ਜਿਹੜੀ ਚੱਕ ਹੁੰਦੀ ਆ, ਸ਼ੱਕ ਹੁੰਦਾ, ਚੁਗਲੀ ਹੁੰਦੀ ਆ, ਇਹ ਸਾਰਿਆਂ ਨਾਲੋਂ ਵੱਡੀ ਹੁੰਦੀ ਆ, ਕਿਉਂਕਿ ਇਹ ਘਰਾਂ ਦੇ ਘਰ ਤੜਵਾ ਦਿੰਦੀ ਆ। ਅੱਜ ਆਪਾਂ ਇੱਕ ਗੱਲ ਕਰਦੇ ਆ ਮੀਆਂ ਬੀਵੀ ਨਾਲ, ਜਿਹੜਾ ਕਿ ਇੱਕ ਕੁੜੀ ਉਹਨਾਂ ਨੇ ਇੰਨਾ ਕੁ ਸ਼ੱਕ ਕਰਦੀ ਆ, ਉਹ ਦੁਖੀ ਹੋਇਆ ਪਿਆ ਤੇ ਉਹ ਛੱਡਣ ਨੂੰ ਤਿਆਰ ਹੋਇਆ, ਉਹਨਾਂ ਦਾ ਘਰ ਟੁੱਟਣ ਦੀ ਕਗਾਰ ਤੇ ਖੜਾ। ਆ ਜਾ ਮਾੜਾ ਜਿਹਾ ਖਿੱਚ ਕੇ ਕਰਦੇ ਗੱਲ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਦੋ ਪਿੱਛੇ ਖੜੇ ਹਸਬੈਂਡ ਵਾਈਫ ਨਾਲ। ਇਹਨਾਂ ਦਾ ਰੌਲਾ ਪਿਆ, ਕੁੜੀ ਨੇ ਇਲਜ਼ਾਮ ਲਾਏ ਮੁੰਡੇ ਤੇ ਵੀ ਇਹ ਕਿਸੇ ਹੋਰ ਨਾਲ ਗੱਲਾਂ ਬਾਤਾਂ ਕਰਦਾ। ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਬਈ।
ਜਿਹੜੇ ਤੁਹਾਡੇ ਤੇ ਇਹਨੇ ਇਲਜ਼ਾਮ ਲਾਇਆ ਭੈਣ ਨੇ, ਤੇ ਇਹ ਗੱਲ ਸੱਚੀ ਆ?
ਬਈ ਇਲਜ਼ਾਮ ਸਾਰੇ ਝੂਠੇ ਆ, ਠੀਕ ਆ। ਇਹ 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 ਇਹਨੂੰ ਸ਼ਰਮ ਆਉਣੀ ਚਾਹੀਦੀ ਹੈ, ਮੈਂ ਇਹਦਾ ਘਰ ਵਾਲਾ, ਠੀਕ ਆ।
ਹੂੰ ਠੀਕ ਆ।
ਇਹ ਬੁੜੀਆਂ ਪਿੱਛੇ ਲੱਗ ਜਾਂਦੀ ਆ ਬਈ, ਬੁੜੀਆਂ ਕੋਲ ਬਹਿ ਜਾਂਦੀ ਆ, ਉੱਥੇ ਬੁੜੀਆਂ 'ਚ ਬਹਿ ਕੇ ਉਹ ਚੁਗਲੀਆਂ ਕਰਕੇ ਉਹਨਾਂ ਨੂੰ ਇਹਨੂੰ ਭਰ ਦਿੰਦੇ ਆ। ਇਹ ਆ ਕੇ ਮੇਰੇ ਨਾਲ ਗ- ਮੂੰਹ ਤੇ ਮੂੰਹ ਮੂੰਹ 'ਚ ਮੂੰਹ ਪਾ ਲੈਂਦੀ ਆ, ਕਹਿ ਦਿੰਦੀ ਆ ਮੈਂ ਕਰ ਦੂੰ, ਉਹ ਕਰ ਦੂੰ, ਮੈਂ ਮਰ ਜੂੰਗੀ, ਤੂੰ ਗਲਤ ਆ, ਤੂੰ ਮੋਟਰ ਤੇ ਲਿਆਉਣਾ ਕੁੜੀਆਂ ਮੁੱਲ ਦੀਆਂ ਤੀਵੀਆਂ ਲਿਆਉਣਾ, ਪੰਜ ਪੰਜ ਸੌ ਤੇ ਜਾਨਾ ਤੂੰ, ਇੱਧਰ ਜਾਨਾ ਉੱਧਰ ਜਾਨਾ। ਬਾਈ ਯਾਰ ਮੇਰੀ ਵੀ ਕੋਈ ਜ਼ਿੰਦਗੀ ਹੈ ਯਾਰ, ਮੇਰੀਆਂ ਦੋ ਕੁੜੀਆਂ ਯਾਰ, ਮੈਨੂੰ ਆਪ ਪਤਾ ਯਾਰ, ਪਰ ਇਹ ਬੰਦੇ ਦੀ ਕੁੜੀ ਮੇਰੇ ਤੇ ਇਲਜ਼ਾਮ ਲਾਉਂਦੀ ਹੈ ਬਈ।
ਕਿੰਨਾ ਚਿਰ ਹੋ ਗਿਆ ਤੁਹਾਡੇ ਵਿਆਹ ਹੋਏ ਨੂੰ?
ਵਿਆਹ ਨੂੰ ਬਈ ਮੇਰੇ ਤਿੰਨ ਚਾਰ ਚਾਰ ਸਾਲ ਹੋ ਗਏ ਬਈ।
ਅੱਛਾ, ਚਾਰ ਸਾਲ ਤੁਹਾਡੇ ਵਿਆਹ ਹੋਏ ਨੂੰ ਹੋਇਆ, ਦੋ ਤੁਹਾਡੇ ਬੱਚੇ ਹੋ ਗਏ, ਹਜੇ ਹੁਣੇ ਰੌਲਾ ਹੁਣੇ ਰੌਲਾ ਪੈਣ ਲੱਗ ਗਿਆ।
ਹਾਂਜੀ, ਕੁੜੀਆਂ ਹੀ ਕੁੜੀਆਂ ਬਈ ਨਾਲੇ ਨਾਲੇ ਬਈ ਕੁੜੀਆਂ ਹੀ ਕੁੜੀਆਂ। ਮੈਂ ਬਈ ਮੈਂ ਨਹੀਂ ਸੋਚ ਸਕਦਾ ਵੀ ਮੇਰੀਆਂ ਵੀ ਕੁੜੀਆਂ, ਮੈਂ ਗਲਤ ਚੱਲੂੰਗਾ ਤਾਂ ਹੈਂ।
ਹੂੰ
ਤੇ ਇਹਨੂੰ ਪਤਾ ਹੋਣਾ ਚਾਹੀਦਾ ਇਹ ਬੁੜੀਆਂ ਪਿੱਛੇ ਇਲਜ਼ਾਮ ਕਾਹਤੋਂ ਲਾਉਂਦੀ। ਹੁਣੀ ਚੱਲ ਪਿਆ ਸਿਸਟਮ ਬਈ, ਇਹ ਚਾਰ ਸਾਲ ਵੀ ਨਹੀਂ ਹੋਏ ਵਿਆਹ ਨੂੰ।
ਬਣੇ ਸਤਿ ਸ਼੍ਰੀ ਅਕਾਲ ਤੁਹਾਡੇ।
ਸਤਿ ਸ਼੍ਰੀ ਅਕਾਲ ਜੀ।
ਇਹ ਤੁਸੀਂ ਇਹ ਤੇ ਇਲਜ਼ਾਮ ਲਾਉਂਦੇ ਆ ਵੀ ਇਹ ਸੱਚੇ ਆ?
ਹਾਂ ਹਾਂ ਵੀਰੇ, ਸੱਚੇ ਹੈ।
ਸੱਚੇ ਦਾ ਮੰਨਦੇ ਤੁਸੀਂ ਕੀ? ਤੁਹਾਨੂੰ ਕਿਵੇਂ ਪਤਾ ਲੱਗਾ? ਤੁਸੀਂ ਨੂੰ ਜਾਂ ਉੱਤੋਂ ਪੜਿਆ ਕਿ ਜਾਂ ਤੁਹਾਨੂੰ ਆ ਜਿਹੜੀਆਂ ਬਹਿੰਦੀਆਂ ਬਾਹਰ ਚੱਕ ਕੇ ਤੁਹਾਡੇ ਇਹਨਾਂ ਨੇ ਦੱਸਿਆ?
ਵੀਰੇ ਮੈਨੂੰ ਗਲੀ ਵਾਲਿਆਂ ਦੱਸ ਦਿੰਦੇ ਵੀਰੇ ਸਾਡੇ।
ਅੱਛਾ, ਗਲੀ ਵਾਲੀਆਂ ਦੱਸਦੀਆਂ, ਤੇ ਹੋ ਸਕਦਾ ਤੈਨੂੰ ਪੰਪ ਮਾਰਦੀਆਂ ਹੋਣ ਜਾਂ ਚੁਗਲੀਆਂ ਕਰਦੀਆਂ ਹੋਣ।
ਹਾਂ। ਨਾ ਨਾ ਵੀਰੇ, ਕਿਤੇ ਬੁੜੀ ਚੁਗਲੀ ਕਰਦੀ ਗੱਪ ਨਹੀਂ ਮਾਰਦੀ ਹੁੰਦੀ।
ਅੱਛਾ, ਕਹਿੰਦਾ ਬੁੜੀ ਚੁਗਲੀ ਕਰਦੀ ਗੱਪ ਨਹੀਂ ਮਾਰਦੀ, ਜਿੰਨੀਆਂ ਚੁਗਲੀਆਂ ਬੁੜੀਆਂ ਕਰਦੀਆਂ ਉਹ ਉਹਨਾਂ ਕੋਈ ਕਰਦਾ ਹੀ ਨਹੀਂਗਾ।
ਨਾ ਨਾ ਵੀਰੇ, ਮੈਂ ਤਾਂ ਹੁਣ ਯਕੀਨ ਕਰੂੰਗੀ ਕਦੋਂ ਮੈਨੂੰ ਸੱਚ ਆ।
ਇਹ ਕਹਿੰਦੀ ਜੀ ਮੈਨੂੰ ਜਿਹੜਾ ਬਾ- ਬਾਹਰ ਚ ਆ ਕੇ ਬਹਿੰਦੀਆਂ, ਮੇਰੇ ਨਾਲ ਇਕੱਠਾ ਹੋ ਕੇ ਬਹਿੰਦੀਆਂ, ਉਹਨਾਂ ਨੇ ਮੈਨੂੰ ਗੱਲਾਂ ਦੱਸੀਆਂ, ਚੁਗਲੀਆਂ ਕੀਤੀਆਂ, ਮੰਨ ਕੇ ਚੱਲ ਹੋ ਸਕਦਾ ਇਹਨਾਂ ਦਾ ਘਰ ਪੜਦੀਆਂ ਹੁਣ। ਤੁਹਾਨੂੰ ਤੁਸੀਂ ਉਹਨੂੰ ਯਕੀਨ ਆ? ਤੁਸੀਂ ਕੋਈ ਅ- ਉਹ ਵੇਖਿਆ ਉਹਨੂੰ?
ਵੀਰੇ ਸਾਰੀ ਸਾਰੀ ਰਾਤ ਰਜਾਈ 'ਚ ਲੱਗਾ ਰਹਿੰਦਾ, ਫੋਨ ਚਲਾਈ ਜਾਂਦਾ ਰਹਿੰਦਾ।
ਅੱਛਾ, ਫੋਨ ਤੇ ਲੱਗੇ ਰਹਿੰਦਾ।
ਹਾਂ ਵੀਰੇ।
ਬਈ ਇਹ ਤੁਸੀਂ ਫੋਨ ਵੇਖਦੇ ਰਹਿੰਦੇ ਸਾਰੀ?
ਬਾਈ ਯਾਰ ਫੋਨ ਕੌਣ ਨਹੀਂ ਵੇਖਦਾ ਯਾਰ, ਕਿਹੜਾ ਬੰਦਾ ਨਹੀਂ ਵੇਖਦਾ ਫੋਨ? ਟਿਕਟੋਕ, ਇੰਸਟਾਗ੍ਰਾਮ ਕੁਛ ਮਰਜ਼ੀ ਖੋਲ ਲਾ, ਹੁਣ ਫੇਸਬੁੱਕ ਖੋਲ ਲਾ ਬਈ ਯਾਰ, ਬੰਦੇ ਦਾ ਦਿਲ ਭਰਦਾ, ਬੰਦਾ ਵੇਖੀ ਜਾਂਦਾ ਰਹਿੰਦਾ, ਵੇਖੀ ਜਾਂਦਾ ਰਹਿੰਦਾ।
ਵੀਰੇ ਟਿਕਟੋਕ ਤਾਂ ਬੰਦ ਆ ਨਾਲੇ।
ਇਹ ਕਹਿੰਦੀ ਆ ਮੈਨੂੰ ਤੂੰ ਇੱਕ ਵਜੇ ਕਿਉਂ ਸੌਣਾ, ਇੱਕ ਵਜੇ ਬਾਰਾਂ ਵਜੇ ਕਾਹਤੋਂ ਸੌਣਾ, ਤੂੰ ਇੰਨਾ ਟਾਈਮ ਕਰਦਾ ਕੀ ਆ ਫੋਨ ਤੇ? ਵੀ ਯਾਰ ਬਾਈ ਗੱਲ ਸੁਣ, ਸਾਰਾ ਦਿਨ ਖੇਤ ਦਾ ਕੰਮ ਕਰੀ ਜਾਣਾ ਹੈਂ, ਕੰਮ ਕਰੀ ਜਾਣਾ, ਦਿਹਾੜੀ ਦੱਪਾ ਕਰੀ ਜਾਣਾ ਆਪਦਾ, ਤੇ ਬਈ ਯਾਰ ਇਹ ਫੋਨ ਚਲਾ ਲਿਆ ਫਿਰ ਕਿੱਡੀ ਕੁ ਵੱਡੀ ਗੱਲ ਹੋ ਗਈ।
ਇਹ ਕਹਿੰਦਾ ਵੀ ਸਰ ਇਹ ਚੱਲੀ ਜਾਂਦਾ ਪ੍ਰੋਗਰਾਮ ਹਨਾ, ਵੀ ਆਪਾਂ ਟਿਕਟੋਕ ਇੰਸਟਾਗ੍ਰਾਮ ਚੱਲਦੀ ਆ।
ਵੀਰੇ ਮੈਂ ਨਹੀਂ ਫਿਰ ਚੱਲਣ ਦੇਣਾ ਇਹ।
ਇਹ ਨਹੀਂ ਚਲਾਉਂਦੀ, ਇਹ ਫੋਨ ਨਹੀਂ ਚਲਾਉਂਦੀ, ਇਹਦੇ ਕੋਲ ਹੈਗਾ ਫੋਨ।
ਮੈਂ ਨਹੀਂ ਚੱਲਣ ਦੇਣਾ ਇਹ ਫਿਰ।
ਨਹੀਂ, ਫੋਨ ਤੂੰ ਚਲਾਉਣੀ ਆ?
ਵੀਰੇ ਮੈਂ ਫੋਨ ਚਲਾਉਣੀ ਆ, ਮੈਂ ਦਸ ਵਜੇ ਤੋਂ ਬਾਅਦ ਚਲਾਉਂਦੀ ਨਹੀਂ।
ਤੇ ਮੈਂ ਇੱਕ ਚੀਜ਼ ਹੋਰ ਸੁਣੀ ਹੈ ਵੀ ਤੂੰ ਆਪਦੀ ਮਾਂ ਨਾਲ ਵੀ ਫੋਨ ਤੇ ਵੱਧ ਗੱਲਾਂ ਕਰਦੀ ਆ।
ਤੇ ਵੀਰੇ ਉਹ ਤਾਂ ਮੇਰੀ ਮਾਂ ਕਰ ਸਕਦੀ ਮੈਂ।
ਇਹ ਬਈ ਬਈ ਇਹ ਬਈ ਆਪਦੀ ਸੱਸ, ਮੇਰੀ ਸ- ਮੇਰੀ ਸੱਸ ਨਾਲ, ਮਤਲਬ ਇਹਦੀ ਆਪਦੀ ਮਾਂ ਨਾਲ ਗੱਲਾਂ ਬਾਤਾਂ ਮਾਰਦੀ ਆ, ਉਹ ਇਹਨੂੰ ਭਰਦੀ ਰਹਿੰਦੀ ਆ।
ਉਹਨਾਂ ਦੀ ਇਹਨਾਂ ਦੀ ਆਪਦੀ ਸਾਈਡਿੰਗ ਚੱਲੀ ਜਾਂਦੀ ਆ ਬਈ, ਜਾਂ ਤਾਂ ਇਹ ਮੇਰੇ ਤੇ ਜ਼ਮੀਨ ਤੇ ਅੱਖ ਰੱਖੀ ਬੈਠੇ ਆ, ਜਾਂ ਮੈਨੂੰ ਇਹ ਛੱਡਣਾ ਚਾਹੁੰਦੀ ਹੈ, ਜਾਂ ਕਿਸੇ ਪਾਸੇ ਇਹਦੀ ਗਾਹਟੀ ਆ। ਕਿਉਂਕਿ ਮੈਨੂੰ ਜਿੱਥੋਂ ਤੱਕ ਲੱਗਦਾ, ਕਿਉਂਕਿ ਇਹ ਜਦੋਂ ਦੀ ਮੇਰੇ ਨਾਲ ਵਿਆਹੀ ਹੈ ਬਈ, ਇਹਨੇ ਮੇਰੇ ਨਾਲ ਸਹੀ ਤਰੀਕੇ ਨਾਲ ਨਹੀਂ ਰਹੀ। ਹੁਣ ਇਹ ਬ- ਬਿਨਾਂ ਗੱਲੋਂ ਮੇਰੇ ਤੇ ਇਲਜ਼ਾਮ ਲਾਉਂਦੀ ਹੈ ਬਈ, ਠੀਕ ਹੈ। ਤੇ ਦੂਜੀ ਗੱਲ ਬਈ, ਮੇਰੇ ਮਾਂ ਪਿਓ ਨੂੰ ਰੋਟੀ ਤੇ ਚੰਗਾ ਸਹੀ ਤਰੀਕੇ ਨਾਲ ਨਹੀਂ ਦਿੰਦੀ, ਠੀਕ ਹੈ।
ਕਹਿ
ਮੈਨੂੰ ਇੱਕ ਇਲਜ਼ਾਮ ਲਾਊਗੀ ਵੀ ਤੈਨੂੰ ਏਡਜ਼ ਹੋਇਆ ਪਿਆ, ਵੀ ਮੈਨੂੰ ਕੋਈ ਦੱਸ ਕਿਵੇਂ ਏਡਜ਼ ਹੋ ਜਾਊਗਾ? ਮੇਰੀਆਂ ਦੋ ਕੁੜੀਆਂ ਯਾਰ, ਮੈਨੂੰ ਏਡਜ਼ ਕਿਵੇਂ ਹੋ ਜਾਊਗਾ?
ਇਹ ਕਹਿੰਦਾ ਇਹ ਕਹਿੰਦਾ ਬਾਈ ਕਹਿੰਦਾ ਵੀ ਇਹਦੀ ਮਾਂ ਜਿਹੜੀ ਇਹਦੀ ਸੱਸ ਆ, ਕੁੜੀ ਦੀ ਮਾਂ ਗੀ, ਉਹ ਸਾਰੀ ਦਿਹਾੜੀ ਫੋਨ ਲਾਈ ਰੱਖਦੀ ਆ। ਸਭ ਤੋਂ ਕਸੂਰਵਾਰ ਮੈਂ ਕਹਿੰਦਾ ਉਹਦੀ ਮਾਂ ਗੀ ਕੁੜੀ ਦੀ, ਜਿਹੜੀ ਚੱਤੋਂ ਬਾਹਰ ਫੋਨ ਲਾਉਂਦੀ ਆ, ਕੰਨ ਭਰਦੀ ਆ, ਕੁਛ ਵੀ ਕਰਦੀ ਆ। ਘਰ ਜਦੋਂ ਪੱਟਿਆ ਜਾਂਦਾ ਨਾ, ਜਦੋਂ ਕੁੜੀ ਆਪਦੀ ਮਾਂ ਨਾਲ ਵੱਧ ਗੱਲਾਂ ਕਰਨ ਲੱਗੀ, ਸਮਝ ਲਓ ਉਦੋਂ ਪੁੱਠੀਆਂ ਸਿੱਧੀਆਂ ਚੁਗਲੀਆਂ ਲੱਗਣ ਲੱਗ ਜਾਂਦੀਆਂ। ਤੇ ਤੁਸੀਂ ਆਪਦੀ ਮਾਂ ਨਾਲ ਗੱਲ ਕਰਨੀ ਹੁੰਦੀ, ਥੋੜ੍ਹੀ ਗੱਲ ਕਰ ਲਿਆ ਕਰੋ।
ਵੀਰੇ ਮੈਂ ਮੇਰੀ ਮਾਂ ਮੈਂ ਕਰੂੰਗੀ।
ਅੱਛਾ, ਤੇਰੀ ਮਾਂ ਗੀ ਤੇ ਉਹਦੀ ਮਾਂ ਨਹੀਂ ਜਿਹੜੀ ਨੂੰ ਤੂੰ ਰੋਟੀ ਪਾਣੀ ਦਿੰਦੀ?
ਵੀਰੇ ਰਾਤ ਨੂੰ ਹੋਰ ਮਾਵਾਂ ਨਾਲ ਗੱਲਾਂ ਕਰਦਾ ਇਹ।
ਚਲ ਉਹ ਤਾਂ ਗੱਲਾਂ ਕਰਦਾ, ਜਿਹੜਾ ਇਹਦੀ ਮਾਂ ਗੀ ਉਹਦਾ ਤਾਂ ਕੋਈ ਕਸੂਰ ਨਹੀਂ।
ਵੀਰੇ ਮੈਂ ਸਾਰਿਆਂ ਨੂੰ ਰੋਟੀ ਦਿੰਨੀ ਆ, ਨਾਲੇ ਮੈਂ ਆਪ ਖਾਂਦੀ, ਨਾਲੇ ਇਹਦੇ
ਹੂੰ
ਬਾਈ ਜਿੱਥੇ ਜਿੱਥੇ ਪਰਿਵਾਰ ਦਾ ਕੋਈ ਵੀ ਜੀ ਬਾਹਰੋਂ ਸੁਣ ਕੇ ਗੱਲਾਂ ਬਾਹਰੋਂ ਸੁਣ ਕੇ ਗੱਲਾਂ ਵਿਸ਼ਵਾਸ ਕਰਨ ਲੱਗ ਜੇ ਨਾ, ਉਦੋਂ ਘਰ ਦੇ ਵਿੱਚ ਪਵਾੜੇ ਪੈਂਦੀ ਆ, ਠੀਕ ਆ।
ਪਰਿਵਾਰ ਨੂੰ ਦਿੰਦੀ।
ਇਹ ਹੁਣ ਬਾਹਰੋਂ ਸੁਣ ਕੇ ਆਉਂਦੀ ਆ, ਬਾਹਰੋਂ ਬੁੜੀਆਂ ਕੋਲ ਜਾਂਦੀ ਆ, ਇਹ ਤੇ ਬਾਹਰ ਬਾਹਰ 'ਚ ਬੈਠੀਆਂ ਰਹਿੰਦੀਆਂ। ਇਹ ਜਦੋਂ ਇਹਨੂੰ ਕਹਿੰਦੀਆਂ ਰਹਿੰਦੀਆਂ ਵੀ ਤੇਰਾ ਘਰ ਵਾਲਾ ਉਹਦੇ ਨਾਲ ਮਾੜਾ, ਤੇਰਾ ਘਰ ਵਾਲਾ ਉਹਦੇ ਨਾਲ ਮਾੜਾ, ਤੇਰਾ ਘਰ ਵਾਲਾ ਮੋਟਰ ਤੇ ਬੁੜੀਆਂ ਲਿਆਉਂਦਾ, ਤੇਰਾ ਘਰ ਵਾਲਾ ਗੱਡੀ 'ਚ ਮ- ਘੁੰਮਦਾ, ਤੇਰਾ ਘਰ ਵਾਲਾ ਇਹ ਕਰਦਾ, ਤੇਰਾ ਘਰ ਵਾਲਾ ਉਹ ਕਰਦਾ। ਜਦੋਂ ਇਹ ਸਾਰੀਆਂ ਗੱਲਾਂ ਸੁਣਦੀ ਆ ਬਈ, ਠੀਕ ਹੈ, ਇਹਦੇ ਦਿਲ ਦੇ ਵਿੱਚ ਗੱਲ ਬੈਠ ਗਈ ਵੀ ਮੇਰਾ ਘਰ ਵਾਲਾ ਸੱਚੀ ਇਦਾਂ ਦਾ ਹੈਗਾ, ਠੀਕ ਹੈ, ਤਾਂ ਮੇਰੇ ਨਾਲ ਕਲੇਸ਼ ਪਾਉਂਦੀ ਆ। ਇੱਕ ਬਾਈ ਮੈਨੂੰ ਇਹ ਵੀ ਸ਼ੱਕ ਆ, ਜਿਹੜੀਆਂ ਬੁੜੀਆਂ ਉੱਥੇ ਬਹਿੰਦੀਆਂ, ਉਹਨਾਂ ਨੇ ਇੱਕ ਅੱਧੇ ਨੇ ਵੀ ਇਹਦੀ ਗੱਲਬਾਤ ਕਿਸੇ ਮੁੰਡੇ ਨਾਲ ਕਰਵਾਈ ਹੋਈ ਆ, ਜਿਹਦੇ ਕਰਕੇ ਮੈਨੂੰ ਛੱਡਣਾ ਚਾਹੁੰਦੀ ਆ।
ਤੁਸੀਂ ਤੁਸੀਂ ਮੰਨ ਕੇ ਚਲੋ ਜਿਹੜਾ ਤੁਸੀਂ ਇਹ 'ਤੇ ਇਲਜ਼ਾਮ ਲਾਉਣਾ, ਇਹ ਤੁਹਾਡੇ 'ਤੇ ਲਾਈ ਜਾਂਦਾ ਵੀ ਜਿਹੜੀਆਂ ਤੁਹਾਡੇ ਕੋਲ ਬੁੜੀਆਂ ਕੁੜੀਆਂ ਆ ਕੇ ਬਹਿੰਦੀਆਂ ਵੀ ਉਹਨਾਂ ਨੂੰ ਤੁਹਾਡੀ ਕਿਸੇ ਨਾਲ ਗੱਲ ਕਰਾਤੀ ਆ। ਤੁਸੀਂ ਕੀ ਚੱਕਾ ਗੱਲ ਕਹਿ ਕਹਿੰਦੇ ਆ, ਇਹ ਸੱਚੀ ਹੈ ਕਿ ਝੂਠੀ ਆ?
ਵੀਰੇ ਝੂਠੀ ਇਹ।
ਅੱਛਾ, ਤੇ ਝੂਠੀ ਆ ਮੰਨ ਕੇ ਤੁਸੀਂ ਇਹ 'ਤੇ ਇਲਜ਼ਾਮ ਲਾਉਣੇ, ਉਹ ਤਾਂ ਮੰਨਦਾ ਨੀਗਾ। ਤੇ ਹੁਣ ਤੁਸੀਂ
ਵੀਰੇ ਮੈਂ ਤਾਂ ਕਹੂੰਗੀ ਵੀਰੇ ਕਰਦਾ ਗੱਲ।
ਨਹੀਂ, ਤੂੰ ਤੂੰ ਮੈਨੂੰ ਕਿੱਥੇ ਵੇਖਿਆ? ਤੂੰ ਮੈਨੂੰ ਕਿਸੇ ਨਾਲ ਵੇਖਿਆ? ਤੂੰ ਮੈਨੂੰ ਕਦੋਂ ਵੇਖ ਕਿਹਦੇ ਨਾਲ ਕੀਤੀ ਆ ਤੂੰ ਦੱਸ, ਮੈਂ ਕਦੋਂ ਕੀਤੀ ਆ ਗੱਲ?
ਹਾਂ ਵੀਰੇ ਮੈਂ ਵੇਖਿਆ ਇਹ ਰਾਤਾਂ ਨੂੰ ਗੱਲਾਂ ਕਰਦਾ ਵੀਰੇ ਫੋਨਾਂ ਤੇ। ਵੀਰੇ ਮੈਂ ਕੁਛ ਨਹੀਂ ਕਹਿ ਸਕਦੀ।
ਬਿਨਾਂ ਗੱਲੋਂ ਨਹੀਂ ਕਿਸੇ ਤੋਂ ਕਹੀਦਾ ਹੁੰਦਾ। ਜੇ ਤੈਨੂੰ ਲੱਗਦਾ ਵੀ ਹਾਂ ਤੂੰ ਮੇਰਾ ਫੋਨ ਰੱਖ ਲੈ, ਤੂੰ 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 ਭਾਈ
ਨਾ ਨਾ ਵੀਰੇ, ਇੱਕ ਇਹਦੇ ਕੋਲ ਫੋਨ ਹੋਰ ਆ, ਗੁਰੂ ਫੋਨ।
ਕੀ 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 ਗੁਰੂ ਮੈਂ ਕਿੱਥੇ ਰੱਖਦਾ ਗੁਰੂ ਫੋਨ ਫਿਰ?
ਸੰਨਾ ਚ ਲੁਕੋ ਕੇ ਰੱਖਦਾ ਵੀਰੇ ਉਹ।
ਇਹ ਕਹਿੰਦੇ ਸੰਨਾਂ 'ਚ ਲੁਕੋ ਕੇ ਰੱਖਦਾ।
ਸੰਨਾ ਚ ਲੈ ਦੱਸ ਯਾਰ ਬਾਈ ਯਾਰ, ਕਮਾਲ ਆ।
ਇਹ ਕਹਿੰਦਾ ਜਦੋਂ ਦਿਮਾਗ 'ਚ ਕੀੜਾ ਵੜ ਗਿਆ ਨਾ ਇੱਕ ਸ਼ੱਕ ਦਾ, ਉਹ ਨਿਕਲਦਾ ਨਹੀਂ ਜਿੰਨਾ ਮਰਜ਼ੀ ਜ਼ੋਰ ਲਾ ਲਾ। ਇਹ ਕਹਿੰਦਾ ਜੀ ਫੋਨ ਮੇਰੇ ਕੋਲ ਇੱਕ ਆ, ਫੋਨ ਇਹਨੂੰ ਫੜਾਇਆ ਵਾ, ਦੂਜਾ ਕਹਿੰਦਾ ਇਹ ਸੰਨਾਂ 'ਚ ਲੁਕੋ ਕੇ ਰੱਖਦਾ। ਇੰਨਾ ਮੰਨ ਲਾ ਚਾਰਜ ਨਹੀਂ ਕਰਦਾ ਕਿਤੇ ਉਹ।
ਨਾ ਨਾ ਵੀਰੇ, ਮੋਟਰ ਤੇ ਹੀ ਲਾਉਂਦੇ ਆ ਚਾਰਜ ਤਾਂ ਇਹ।
ਕਹਿੰਦੇ ਵੀ ਇਹ ਸ਼ੱਕ ਇਹਦੇ ਤੇ ਕਰਦੀ ਆ ਤੇ ਪਰ ਇਹਦੀ ਬਣਦੀ ਆ। ਇਹ ਮੈਨੂੰ ਲੱਗਦਾ ਕੁੜੀ ਦਾ ਦਿਮਾਗੀ ਮੈਂਟਲ ਆ ਜਿਹੜਾ ਹਿੱਲਿਆ ਵਾ। ਬਈ ਇਹਦੀ ਕੋਈ ਦਵਾਈ ਦੂਈ ਚੱਲਦੀ ਹੈ ਕਿ ਇਹ ਉਹੀ ਆ?
ਦਵਾਈ ਨਹੀਂ ਐ ਨਹੀਂ ਪਤਾ ਤੈਨੂੰ ਬਈ ਬੋਲਣ ਲੱਗ ਜੇ ਕੁਛ, ਠੀਕ ਹੈ, ਵੀ ਤੂੰ ਇੱਥੇ ਕੀ ਫੜਨ ਆਇਆ, ਤੂੰ ਇੱਥੇ ਕੀ ਦਾਣੇ ਦਾਣੇ ਲੈਣ ਆਇਆ, ਐ ਨਹੀਂ ਪਤਾ ਤੈਨੂੰ ਬੋਲਣ ਲੱਗ ਜੇ, ਠੀਕ ਹੈ ਨਾ।
ਠੀਕ
ਇਹ ਕੁੜੀ ਥੋੜੀ ਜਿਹੀ ਪਾਗਲ ਆ ਬਈ, ਮੈਨੂੰ ਨਹੀਂ ਪਤਾ ਸੀਗਾ। ਮੇਰੇ ਘਰਦਿਆਂ ਨੇ ਮੈਨੂੰ ਫਸਾਤਾ, ਮੇਰੇ ਮ- ਉਹਦੇ ਮੇਰੇ ਸਹੁਰਿਆਂ ਨੇ ਮੈਨੂੰ ਫਸਾਤਾ, ਮੈਨੂੰ ਤਾਂ ਬਈ ਇਹ ਲੁੱਟ ਲੈਣੇ, ਠੀਕ ਹੈ।
ਹੈ ਬਈ, ਇਹ ਤੁਹਾਡੇ ਤੇ ਇਲਜ਼ਾਮ ਲੱਗਦੇ ਆ ਤੇ ਤੁਹਾਡੀ ਤਾਂ ਬਾਕੀ ਦਵਾਈ ਦੂਈ ਚੱਲਦੀ ਹੈ ਕਿ ਹਾਂ ਕੀ ਚ- ਕੀ ਚੱਲੂਗਾ ਤੁਹਾਡਾ?
ਵੀਰੇ ਹੁਣ ਤਾਂ ਬਹੁਤ ਕੁ ਚੱਲੂਗਾ। ਇਹਦਾ ਹੁਣ ਬਹੁਤ ਕੁਝ ਕਹਿਣਗੇ ਵੀਰੇ।
ਜਾਣ ਦੇ ਇਹਨੂੰ।
ਅੱਛਾ, ਮੰਨ ਹੁਣ ਤੁਸੀਂ ਕੀ ਤੁਹਾਡੀ ਗਾਂਹ ਕੀ
ਹਾਂ
ਮੈਂ ਬੋਲਦਾ ਨਾ, ਜਾਣ ਦੇ।
ਕਾਰਵਾਈ ਹੈ, ਕੀ ਕਰੋਗੇ ਤੁਸੀਂ?
ਵੀਰੇ, ਮੈਂ ਜਾਣੀ, ਮੈਂ ਲੇਟ ਆ।
ਨਹੀਂ, ਉਹ ਤੂੰ ਗਾਂਹ ਤੋਂ ਕੀ ਕਰਨਾ ਹੈ ਤੇ ਜਾ ਤੂੰ।
ਮੈਂ ਮੈਂ ਤਾਂ ਛੱਡੂੰਗੀ ਬਸ, ਮੈਂ ਨਹੀਂ ਰਹਿੰਦੀ।
ਮੈਂ ਤਾਂ ਛੱਡੂਗੀ ਇਹਨੂੰ।
ਚੱਲ ਠੀਕ ਆ, ਜਾ ਭੱਜ ਜਾ।
ਜਾਨੀ।
ਇਹ ਨਾ ਹੁਣ ਤੁਹਾਡੇ ਤੇ ਇਹਨਾਂ ਨੇ ਇਲਜ਼ਾਮ ਲਾਏ ਆ ਵੀ ਇਹ ਗਲਤ ਚੱਲਦਾ, ਆਹ ਕਰਦਾ, ਉਹ ਕਰਦਾ, ਹਨਾ। ਚੱਲ ਇੱਥੇ ਜਿਹੜੀਆਂ ਬੁੜੀਆਂ ਬਹਿੰਦੀਆਂ ਉਹਨਾਂ ਨੇ ਵੀ ਥੋੜ੍ਹਾ ਜਿਹਾ ਗਲਤ ਕੰਮ ਕੀਤਾ, ਇਹਦੇ ਦਿਮਾਗ 'ਚ ਕੀੜਾ ਭਰਿਆ। ਤੁਸੀਂ ਬਾਈ ਕੀ ਕਹਿਣਾ ਚਾਹੁੰਦੇ ਹੋ?
ਬਈ ਮੈਂ ਤਾਂ ਬਾਹਲਾ ਦੁਖੀ ਹਾਂ, ਸਹੁੰ ਲੱਗੇ ਮੈਂ ਤਾਂ ਬਾਹਲਾ ਪਛਤਾਈ ਇਹਨਾਂ ਵਿਆਹ ਕਰਾ ਕੇ। ਇਹ ਕੁੜੀ ਨੇ ਮੇਰਾ ਨਾ ਜੀਣਾ ਹਰਾਮ ਕਰਤਾ ਬਈ, ਠੀਕ ਹੈ। ਇਹ ਇੰਨਾ ਸ਼ੱਕ ਕਰਦੀ ਹੈ ਮੇਰੇ ਤੇ, ਇੰਨਾ ਸ਼ੱਕ ਕਰਦੀ ਹੈ ਵੀ ਦਸ ਹਜ਼ਾਰ ਬੰਦੇ ਦੀ ਸ਼ੱਕ ਦੀ ਕੋਈ ਲਿਮਟ ਹੁੰਦੀ ਹੈ। ਇਹ ਬੁੜੀਆਂ 'ਚ ਬਹਿ ਜਾਂਦੀ ਹੈ ਬਈ, ਇੱਥੋਂ ਗੱਲਾਂ ਸੁਣਦੀ ਆ, ਠੀਕ ਆ, ਮੈਨੂੰ ਟੌਰਚਰ ਕਰਦੀ ਆ, ਮੈਨੂੰ ਕਹੂ ਏਡਜ਼ ਆ ਤੈਨੂੰ। ਵੀ ਬਾਈ ਯਾਰ ਮੇਰਾ ਹੁਣੀ ਤਾਂ ਜਵਾਕ ਹੋਇਆ, ਮੈਨੂੰ ਏਡਜ਼ ਕਿਵੇਂ ਹੋ ਜਾਊਗਾ ਹੈਂ?
ਨਾਲੇ ਐਡ ਐਡੀ ਛੇਤੀ ਨਹੀਂ ਹੁੰਦੀ।
ਹਾਂ, ਤੇ ਇਹਦੀ ਬਈ ਗੱਲਬਾਤ ਕਿਸੇ ਬਾਹਰ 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 ਚੱਲਦੀ ਆ, ਮੈਨੂੰ ਪਤਾ ਜਿੱਥੋਂ ਤੱਕ, ਠੀਕ ਆ। ਆਪਾਂ ਇਹਨੂੰ ਨਹੀਂ ਰੱਖਦੇ। ਜਦੋਂ ਜੇ ਇਹਨੇ ਕਿਹਾ ਵੀ ਮੈਂ ਤਲਾਕ ਦੇਣਾ ਤਾਂ ਮੈਂ ਤਲਾਕ ਦੇ ਦੂੰਗਾ ਬਈ ਇਹਨੂੰ।
ਠੀਕ ਹੈ, ਜਾਣੀ ਕਿ ਤੁਸੀਂ ਔਖੇ ਆ ਤੇ ਗਾਂਹ 'ਚ ਮੰਨ ਕੇ ਚੱਲ ਜਿਹੜੀ ਆ ਤੁਸੀਂ ਤਲਾਕ ਤਾਂ ਲੈ ਲਓਗੇ, ਜਿਹੜੇ ਤੁਹਾਡੇ ਜਵਾਕ ਆ ਉਹਨਾਂ ਦਾ ਕੀ ਕਸੂਰ ਆ? ਕੁੜੀਆਂ ਮਾਸੂਮ ਆ ਉਹ।
ਕਸੂਰ ਬਈ ਕੁੜੀਆਂ ਮੈਂ ਪਾਲੂੰਗਾ ਬਈ, ਮੈਂ ਰੱਖੂੰਗਾ, ਮੈਂ ਇੱਜ਼ਤਦਾਰ ਬੰਦਾ ਯਾਰ ਬਈ, ਬਿਨਾਂ ਗੱਲੋਂ ਮੈਂ ਦਾਗ ਨਹੀਂ ਲਵਾਉਣਾ ਚਾਹੁੰਦਾ, ਠੀਕ ਹੈ।
ਠੀਕ ਆ, ਤੁਸੀਂ ਕੁੜੀਆਂ ਤੁਸੀਂ ਰੱਖੋਗੇ?
ਮੈਂ ਹੁਣ ਕੁੜੀਆਂ ਰੱਖੂੰਗਾ ਬਈ, ਆਪਦੀ ਸੇਵਾ ਕਰੂੰਗਾ ਉਹਨਾਂ ਦੀ ਬਈ, ਜ਼ਮੀਨ ਹੈਗੀ ਆ, ਉਹਨਾਂ ਦੇ ਨਾਂ ਲਵਾਊਂਗਾ, ਵਧੀਆ ਪੜ੍ਹਾ ਲਿਖਾਊਂਗਾ। ਕੀ ਪਤਾ ਮੇਰੀਆਂ ਕੁੜੀਆਂ ਹੀ ਚੰਗੀਆਂ ਹੋਣ ਇਹਦੇ ਨਾਲੋਂ ਤਾਂ।
ਜੇ ਮੰਨ ਜੇ ਮੰਨ ਕੇ ਚੱਲੇ ਤੁਹਾਨੂੰ ਛੱਡ ਕੇ ਜਾਂਦੀ ਹੈ ਗਾਂਹ, ਤੁਸੀਂ ਦੂਜੇ ਵਿਆਹ ਦੇ ਬਾਰੇ ਸੋਚੋਗੇ ਕਿ ਨਹੀਂ ਕਰਾਉਣਾ?
ਬਈ ਨਹੀਂ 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 ਨਹੀਂ, ਆਪਾਂ ਤਾਂ ਕੰਨੀਂ ਹੱਥ ਲੱਗ ਗਏ ਪਹਿਲਾਂ ਵਿਆਹ ਕਰਵਾ ਕੇ ਯਾਰ।
ਠੀਕ ਆ, ਚੱਲ ਕੋਈ ਨਹੀਂ ਬਾਈ, ਜੇ ਕੱਲ ਨੂੰ ਕੋਈ ਤੁਹਾਡਾ ਨਿਬੜਦਾ ਨਿਬੇੜ ਕੇ ਹਨਾ ਤੇ ਆਪਦੇ ਜਵਾਕ ਸਾਂਭ ਲਈ।
ਬਈ ਖਬਰ ਤੁਹਾਡੇ ਕੋਲੋਂ ਲਵਾਵਾਂਗੇ ਜੇ ਕੋਈ ਅੱਗੇ ਕੋਈ ਪੜਾਅ ਚੱਲਿਆ, ਸਿਸਟਮ ਚੱਲਿਆ।
ਠੀਕ ਆ ਬਾਈ, ਓਕੇ, ਧੰਨਵਾਦ।
ਠੀਕ ਹੈ ਬਈ, ਧੰਨਵਾਦ।
ਦੋਸਤੋ, ਇਹਨਾਂ ਦੀ ਆਪਾਂ ਗੱਲ ਸੁਣੀ ਦੋਨਾਂ ਜਣਿਆਂ ਦੀ, ਹੈ ਨਾ। ਕੁੜੀ ਦੇ ਦਿਮਾਗ 'ਚ ਕਿਹੋ ਜਿਹਾ ਕੀੜਾ ਭਰਿਆ ਵਾ, ਸਾਰੀ ਦਿਹਾੜੀ ਉਹਦੀ ਮਾਂ ਨਾਲ ਗੱਲਾਂ ਕਰਦੀ ਆ ਜਾਂ ਉੱਥੇ ਦਸ ਬੁੜੀਆਂ ਇਕੱਠੀਆਂ ਹੋ ਕੇ ਬਹਿ ਜਾਂਦੀਆਂ, ਉਹ ਪੰਪ ਤੇ ਪੰਪ ਮਾਰੀ ਜਾਂਦੀਆਂ ਹੁੰਦੀਆਂ। ਤੇ ਕਈ ਵਾਰੀ ਕੋਈ ਬੰਦਾ ਇਹੋ ਜਿਹਾ ਹੁੰਦਾ ਜਾਂ ਜਨਾਨੀ ਇਹੋ ਜਿਹੀ ਹੁੰਦੀ, ਜਨਾਨੀ ਦੀ ਨਾ ਮੱਤ ਥੋੜ੍ਹੀ ਜਿਹੀ ਤੈਨੂੰ ਪਤਾ ਹੀ ਆ ਕਿਹੋ ਜਿਹੀ ਹੁੰਦੀ ਆ, ਉਹ ਬਹੁਤ ਪਿੱਛੇ ਲੱਗਦੀਆਂ। ਜੇ ਉਹਦੇ ਦਿਮਾਗ 'ਚ ਇੱਕ ਵਾਰੀ ਸ਼ੱਕ ਬਹਿ ਗਿਆ, ਬੰਦਾ ਜਿੰਨਾ ਮਰਜ਼ੀ ਉਹਦਾ ਸ਼ੱਕ ਦੂਰ ਕਰਨ 'ਤੇ ਹੋ ਜੇ, ਉਹਦਾ ਨਹੀਂ ਹੋਣਾ। ਕਿਉਂ ਨਹੀਂ ਹੋਣਾ? ਕਿਉਂਕਿ ਉਹਦੇ ਦਿਮਾਗ 'ਚ ਸੱਚ ਤੋਂ ਪਹਿਲਾਂ ਉਹਦੇ ਪ੍ਰਤੀ ਇਹੀ ਚੀਜ਼ ਚੱਲੀ ਜਾਣੀ ਆ ਵੀ ਇਹ ਇਹੋ ਜਿਹਾ, ਇਹ ਇਹੋ ਜਿਹਾ। ਪਹਿਲਾਂ ਘੱਟ ਤਲਾਕ ਹੁੰਦੇ ਸੀ, ਪਹਿਲਾਂ ਕਿਉਂ ਨਹੀਂ ਤਲਾਕ ਹੁੰਦੇ ਸੀ? ਵੀ ਜੇ ਮੀਆਂ ਬੀਵੀ ਦੀ ਲੜਾਈ ਵੀ ਹੋ ਗਈ, ਪਤੀ ਪਤਨੀ ਦੀ ਲੜਾਈ ਹੋ ਗਈ, ਉਹ ਜੇ ਲੜਾਈ ਹੋਈ ਤਾਂ ਉਹਨੇ ਗਾਂਹ ਉਹਦੇ ਪੇਕਿਆਂ ਨੂੰ ਸੁਨੇਹਾ ਭੇਜਦੀ ਭੇਜਦੀ ਦੇ ਦਸ ਵੀਹ ਦਿਨ ਲੰਘ ਜਾਂਦੇ ਸੀਗੇ ਤੇ ਉਦੋਂ ਨੂੰ ਉਹਨਾਂ ਦੀ ਸੁਲ੍ਹਾ ਹੋ ਜਾਂਦੀ ਸੀ ਜਦੋਂ ਨੂੰ ਉਹ ਆਉਂਦੇ ਸੀਗੇ। ਹੁਣ ਦਾ ਕੀ ਕੰਮ ਆ, ਫੋਨ ਲੜੇ ਨਹੀਂ, ਫੋਨ ਲਾਇਆ ਨਹੀਂ, ਆਪਦੀ ਮਾਂ ਨਾਲ ਚੱਤੋ ਪਰ ਗੱਲਾਂ ਕਰੀ ਜਾਂਦੀਆਂ। ਮੈਂ ਇੱਕ ਕੁੜੀਆਂ ਦੀਆਂ ਮਾਵਾਂ ਨੂੰ ਵੀ ਇੱਕ ਗੱਲ ਕਹਿਣੀ ਚਾਹੁੰਦਾ, ਜੇ ਤੁਹਾਡੀ ਕੁੜੀ ਦਾ ਵਿਆਹ ਹੋ ਗਿਆ, ਉਹਨੂੰ ਫੋਨ ਲਿਮਟ ਦੇ ਲਿਮਟ 'ਤੇ ਲਾਓ, ਫੋਨ ਲਿਮਟ ਨਾ ਜਮ੍ਹਾਂ। ਕਿਉਂ ਲਾਉਣਾ ਲਿਮਟ ਨਾਲ? ਕਿਉਂਕਿ ਕੱਲ੍ਹ ਨੂੰ ਤੁਸੀਂ ਕੁੜੀ ਨੂੰ ਪੰਪ ਦਿੰਦੇ ਆ ਤੇ ਉਹ ਆਪਦੀ ਸੱਸ ਨਾਲ ਜਾਂ ਉਹਦੇ ਘਰ ਵਾਲੇ ਨਾਲ ਲੜਦੀ ਆ, ਤੇ ਸਭ ਤੋਂ ਵੱਡੀ ਵੱਡੀਆਂ ਕਸੂਰਵਾਰ ਤੁਸੀਂ ਆ ਜਿਹੜੀਆਂ ਉਹਦੀ ਧੀ ਦਾ ਘਰ ਪੱਟਣ 'ਚ ਹੁੰਦੀਆਂ। ਕਿਉਂਕਿ ਵਿਆਹ ਇੱਕ ਵਾਰੀ ਹੁੰਦਾ ਹੁੰਦਾ, ਅੱਜ ਤੁਸੀਂ ਇਹਨੂੰ ਛੱਡ ਕੇ ਇਹਦੋਂ ਚੰਗਾ ਲੱਭੋਗੇ, ਇਹ ਤੁਸੀਂ ਭੁੱਲ ਜਾਓ। ਇੱਕ ਵਾਰੀ ਰੱਬ ਸੰਜੋਗ ਵਧੀਆ ਮਿਲਾਉਂਦਾ ਹੁੰਦਾ, ਦੂਜੀ ਵਾਰ ਜੇ ਤੁਸੀਂ ਚੰਗਾ ਲੱਭਣ ਦੀ ਕੋਸ਼ਿਸ਼ 'ਚ ਆਪਦਾ ਪੁਰਾਣਾ ਵੀ ਗਵਾ, ਦੂਜਾ ਮਾੜਾ ਵੀ ਗਵਾ ਲਓਗੇ, ਇਹ ਤੁਹਾਨੂੰ ਨਹੀਂ ਹੋਣਾ। ਇਹ ਨਹੀਂ ਕਰੀਦਾ ਹੁੰਦਾ। ਆਪਦੀ ਧੀ ਨੂੰ ਨਾ ਇੱਕ ਵਧੀਆ ਸਿੱਖਿਆ ਦਿਓ, ਉਹਨੂੰ ਸੋਚੋ ਸਮਝੋ, ਉਹਨੂੰ ਸਮਝਾਓ ਗਾਂਹ ਜਿਹੜੀ ਤੇਰੀ ਸੱਸ ਆ ਉਹ ਵੀ ਤੇਰੀ ਮਾਂ, ਤੇ ਗਾਂਹ ਜਿਹੜੀਆਂ ਸੱਸਾਂ ਹੁੰਦੀਆਂ ਉਹਨਾਂ ਨੂੰ ਵੀ ਸਿਆਣੀਆਂ ਬਣ ਕੇ ਉਹਨਾਂ ਨੂੰ ਵੀ ਆਪਦੀ ਧੀ ਬਣਾਉਣਾ ਚਾਹੀਦਾ। ਪਰ ਜਿਹੜਾ ਕੋਈ ਨਹੀਂ ਕਿਸੇ ਦੇ ਸ਼ੱਕ 'ਤੇ ਜਾਂ ਪੰਪ ਦਿੰਦੇ ਆਪਾਂ, ਉਹਨਾਂ 'ਤੇ ਨਾ ਚੜ੍ਹਿਆ ਕਰੋ, ਕਿਉਂਕਿ ਬਹੁਤ ਘਰ ਪੰਪ ਪੰਪਾਂ ਤੇ ਚੁਗਲੀਆਂ ਦੇ ਪੱਟੇ ਹੋਏ ਆ। ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਆ, ਇੱਕ ਸਿੱਖਿਆ ਲਈ ਹੁੰਦੀ ਆ। ਇਹਨੂੰ ਸਿੱਧੇ ਪਾਸੇ ਲੈ ਕੇ ਜਾਣਾ, ਪੁੱਠੇ ਪਾਸੇ ਲੈ ਕੇ ਜਾਣਾ, ਇਹ ਤੁਹਾਡੀ ਮਰਜ਼ੀ ਆ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਗਾਲਾਂ ਥੋੜੀਆਂ ਬਹੁਤੀਆਂ ਜੇ ਕੋਈ ਮਾੜੀ ਮੋਟੀ ਗੱਲ ਹੁੰਦੀ ਆ, ਉਹਦੇ ਲਈ ਮਾਫੀ ਆ। ਮੈਂ ਤੁਹਾਡਾ ਆਪਣਾ Guri sidhu, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri sidhu.